ਫਿਰ ਇੱਕ ਹੋਰ ਬਚਨ ਆਉਂਦਾ ਭਈ ਸਤਿਗੁਰੂ ਸਾਹਿਬ ਜੀ ਲਿਖ ਰਹੇ ਸੀ ਬਸੰਤ ਕੀ ਵਾਰ। ਆ ਰਾਗੀ ਸਿੰਘ ਸਜੇ ਆ, ਉਸਤਾਦ ਜੀ ਸਜੇ, ਸਾਰੀ ਫੌਜ। ਬਸੰਤ ਕੀ ਵਾਰ ਦੀਆਂ ਤਿੰਨ ਪੌੜੀਆਂ ਹਨ। ਸਾਹਿਬ ਜੀ ਨੇ ਜਦੋਂ ਤੀਜੀ ਪੌੜੀ ਲਿਖੀ ਤਾਂ ਲੰਗਰ ਆ ਗਿਆ, ਮਹਾਰਾਜ ਪ੍ਰਸ਼ਾਦਾ ਆ ਗਿਆ। ਸਾਹਿਬ ਜੀ ਨੇ ਭਾਈ ਗੁਰਦਾਸ ਜੀ ਨੂੰ ਆਖਿਆ, ਇੱਥੇ ਵਿਸ਼ਰਾਮ ਕਰ ਲਓ। ਭਾਈ ਗੁਰਦਾਸ ਜੀ ਕਹਿੰਦੇ, ਮਹਾਰਾਜ ਲਿਖਣਾ ਅਜੇ। ਸਤਿਗੁਰੂ ਕਹਿੰਦੇ, ਬਸ ਇੰਨਾ ਹੀ, ਇੰਨਾ ਹੀ ਹੋਊਗਾ ਬਸ। ਪ੍ਰਸ਼ਾਦਾ ਰੱਖਿਆ, ਮਹਾਰਾਜ ਨੇ ਅਰਦਾਸ ਕੀਤੀ, ਹੇ ਸਤਿਗੁਰੂ ਪ੍ਰਵਾਨ ਕਰੋ। ਭਾਈ ਗੁਰਦਾਸ ਜੀ ਕਹਿੰਦੇ, ਮਹਾਰਾਜ ਅੱਜ ਤੱਕ ਨਹੀਂ ਤਾਂ ਹੋਇਆ। ਮਹਾਰਾਜ ਕਹਿਣ ਲੱਗੇ, ਪ੍ਰਸ਼ਾਦੇ ਦੀ ਮਹਾਨਤਾ ਜ਼ਿਆਦੀ ਆ, ਇਹ ਮਰਿਆਦਾ ਵਾ, ਕੋਈ ਨਾ ਮੰਨੇ ਤੇ ਧੱਕਾ ਨਹੀਂ ਕਿਸੇ ਨਾਲ, ਵੀ ਮੰਨੋ ਹੀ ਮੰਨੋ, ਇਦਾਂ ਨਹੀਂ। ਲੇਕਿਨ ਪੁਰਾਣੇ ਸਿੰਘ ਮੰਨਦੇ ਸੀ ਵੀ ਜਦੋਂ ਕੋਈ ਪ੍ਰਸ਼ਾਦਾ ਛਕਦਾ ਹੋਵੇ, ਫਿਰ ਮਹਾਰਾਜ ਜਾਂਦੇ ਵੀ ਹੋਣ ਤੇ ਪ੍ਰਸ਼ਾਦੇ ਛਕਣ ਵਾਲੇ ਨੂੰ ਇੰਨੀ ਖੁੱਲ੍ਹ ਹੈ ਵੀ ਤੂੰ ਬਹਿ ਕੇ ਰਮਾਨ ਨਾਲ ਛਕ, ਕਿਉਂਕਿ ਜਿਹੜੀ ਥਾਲੀ ਤੋਂ ਇੱਕ ਵਾਰੀ ਉੱਠ ਗਏ, ਦੁਬਾਰੇ ਉਹ ਥਾਲੀ 'ਚ ਭੋਜਨ ਨਹੀਂ ਛਕਣਾ। ਜਿਹੜੀ ਥਾਲੀ ਤੋਂ ਇੱਕ ਵਾਰੀ ਉੱਠ ਗਏ, ਦੁਬਾਰੇ ਨਹੀਂ ਉੱਥੇ।